ਹਾਂਜੀ, ਪਰਮ ਸਤਿਕਾਰਯੋਗ ਸਮੂਹ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਸ ਮਸਲੇ ਸੰਬੰਧੀ ਗੱਲਬਾਤ ਕਰਨ ਜਾ ਰਹੇ ਹਾਂ, ਸੋ ਉਸ ਤੋਂ ਪਹਿਲਾਂ ਇੱਕ ਅਸੀਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਤਾਂ ਉਸ ਤੋਂ ਬਾਅਦ ਆਪਾਂ ਅੱਗੇ ਜਿਹੜੀ ਆ ਉਹ ਗੱਲਬਾਤ ਸ਼ੁਰੂ ਕਰਾਂਗੇ। ਹਾਂਜੀ, ਜਿਸ ਤਰ੍ਹਾਂ ਆਪ ਜੀ ਨੇ ਦੇਖਿਆ ਹੈ, ਬੱਤੀਆਂ ਵਾਲਾ ਚੌਂਕ ਸ਼ਹਿਰ ਕੋਟਕਪੂਰਾ ਵਿਖੇ ਤਕਰੀਬਨ ਪਿਛਲੇ ਦੋ ਮਹੀਨਿਆਂ ਤੋਂ ਭਾਰਤੀ ਕਿਸਾਨ ਯੂਨੀਅਨ ਫਤਿਹ ਜਥੇਬੰਦੀ ਦਾ ਇੱਕ ਸ਼ਾਂਤਮਈ ਰੋਸ ਪ੍ਰਦਰਸ਼ਨ ਚੱਲ ਰਿਹਾ ਹੈ। ਜਥੇਬੰਦੀ ਦੇ ਸੂਬਾ ਕਮੇਟੀ ਦੇ, ਜ਼ਿਲ੍ਹਾ ਕਮੇਟੀ ਦੇ, ਵੱਖ-ਵੱਖ ਬਲਾਕ ਕਮੇਟੀਆਂ ਦੇ ਆਗੂ ਜਿਹੜੇ ਹੈ, ਪਿੰਡ ਇਕਾਈਆਂ ਦੇ ਮੈਂਬਰ ਸਹਿਬਾਨ ਹਰ ਰੋਜ਼ ਸ਼ਾਮ ਸਾਢੇ ਚਾਰ ਵਜੇ ਤੋਂ ਸਾਢੇ ਪੰਜ ਵਜੇ ਤੱਕ ਇੱਥੇ ਆ ਕੇ ਖੜ੍ਹਦੇ ਨੇ ਇੱਕ ਘੰਟੇ ਦੇ ਲਈ। ਸੋ ਮਸਲਾ ਕੀ ਹੈ ਕਿ ਇੱਕ ਕੋਟਕਪੂਰੇ ਦਾ ਜਿਹੜਾ ਏਜੰਟ ਹੈ ਕੋਈ, ਜਿਸਨੇ ਸਾਡੇ ਇੱਕ ਵਰਕਰ ਤੋਂ ਤਕਰੀਬਨ ਚਾਰ ਕੁ ਲੱਖ ਰੁਪਈਆ ਲਿਆ ਸੀ ਬਾਹਰ ਭੇਜਣ ਦੇ ਨਾਂ ਤੇ। ਉਹਨਾਂ ਵੱਲੋਂ ਉਹਨਾਂ ਦਾ ਵੀਜ਼ਾ ਨਾ ਲਗਵਾਇਆ ਗਿਆ ਜਾਂ ਉਹ ਸੰਬੰਧਿਤ ਵਿਅਕਤੀ ਨੂੰ ਬਾਹਰ ਨਾ ਭੇਜਿਆ ਗਿਆ, ਤਾਂ ਜਦੋਂ ਉਹਨਾਂ ਨੇ ਪੈਸੇ ਵਾਪਸ ਮੰਗੇ ਤਾਂ ਉਹ ਨਾ ਨੁੱਕਰ ਉਹਨਾਂ ਨੇ ਕਰਨੀ ਸ਼ੁਰੂ ਕਰ ਦਿੱਤੀ। ਤਾਂ ਉਸ ਮਸਲੇ ਸੰਬੰਧੀ ਏਜੰਟ ਦੇ ਘਰ ਦੇ ਮੂਹਰੇ ਕਾਫੀ ਦਿਨ ਅਸੀਂ ਧਰਨਾ ਲਾਇਆ, ਤਾਂ ਮਸਲਾ ਫਿਰ ਵੀ ਜਦੋਂ ਹੱਲ ਨਾ ਹੋਇਆ ਤਾਂ ਉਸ ਏਜੰਟ ਨੇ ਜਥੇਬੰਦੀ ਦੇ ਆਗੂਆਂ ਨੂੰ ਇਹ ਧਮਕੀ ਦਿੱਤੀ ਕਿ ਮੈਂ ਦੋ ਲੱਖ ਰੁਪਈਆ ਪੁਲਿਸ ਨੂੰ ਦੇ ਦੇਵਾਂਗਾ ਤੇ ਤੁਹਾਨੂੰ ਇੱਕ ਦੁੱਕੀ ਨਹੀਂ ਦੇਣੀ। ਤੇ ਉਲਟਾ ਉਸ ਦੀ ਘਰਵਾਲੀ ਵੱਲੋਂ ਜਥੇਬੰਦੀ ਦੇ ਪੰਜ ਤੋਂ ਛੇ ਆਗੂਆਂ ਦੇ ਉੱਪਰ ਇੱਕ ਸ਼ਿਕਾਇਤ ਕੋਟਕਪੂਰਾ ਥਾਣੇ ਵਿੱਚ ਦਰਜ ਕਰਵਾਈ, ਦੋਸ਼ ਲਾਇਆ ਕਿ ਮੈਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ। ਤਾਂ ਇੱਥੇ ਦੱਸਣਯੋਗ ਹੈ ਕਿ ਉਹ ਔਰਤ ਜਿਹੜੀ ਹੈ ਉਸ ਦਾ ਅਨੁਸੂਚਿਤ ਜਾਤੀ ਨਾਲ ਕੋਈ ਸੰਬੰਧ ਨਹੀਂ ਹੈ।
ਫਿਰ ਕਿਸੇ ਨੂੰ ਕੋਈ ਜਾਤੀ ਸੂਚਕ ਸ਼ਬਦ ਬੋਲਦਾ ਹੈ, ਆਪਾਂ ਕਿਸੇ ਨੂੰ ਇੱਕ ਮੈਂਬਰ ਜਾਤੀ ਸੂਚਕ ਸ਼ਬਦ ਬੋਲ ਸਕਦਾ ਹੈ ਜਾਂ ਦੋ ਜਾਣੇ ਬੋਲ ਸਕਦੇ ਨੇ, ਤਾਂ ਇਕੱਠੇ ਘੱਟੋ ਘੱਟ ਪੰਜ ਛੇ ਜਾਣੇ ਜਾਤੀ ਸੂਚਕ ਸ਼ਬਦ ਜਿਹੜੇ ਆ ਉਹ ਕਿਸੇ ਨੂੰ ਕਿਸ ਤਰ੍ਹਾਂ ਬੋਲ ਸਕਦੇ ਨੇ? ਤਾਂ ਉਸ ਔਰਤ ਨੇ ਐਸਸੀ ਐਕਟ ਦੇ ਤਹਿਤ ਸਾਡੇ ਜਿਹੜਾ ਆਗੂਆਂ ਤੇ ਇਹ ਪਰਚਾ ਦਰਜ ਕਰਵਾਇਆ ਹੈ। ਕਾਫੀ ਵਾਰ ਅਸੀਂ ਜਿਹੜਾ ਹੈ ਪ੍ਰਸ਼ਾਸਨ ਨੂੰ ਮਿਲ ਚੁੱਕੇ ਹਾਂ ਤੇ ਜਿਹੜਾ ਸਾਡਾ ਮਸਲਾ ਅਜੇ ਤੱਕ ਉਹ ਹੱਲ ਨਹੀਂ ਹੋਇਆ, ਕਿਉਂਕਿ ਜਿਹੜਾ ਪਰਚਾ ਹੈ ਇਹ ਸਰਾਸਰ ਝੂਠਾ ਹੈ। ਤਾਂ ਇਸ ਦੇ ਰੋਸ ਵਜੋਂ ਜਿਹੜਾ ਲਗਾਤਾਰ ਸ਼ਾਂਤਮਈ ਤਰੀਕੇ ਨਾਲ ਗਿਆਰਾਂ ਬਾਰਾਂ ਦੋ ਹਜ਼ਾਰ ਤੇਈ ਨੂੰ ਪੂਰੇ ਦੋ ਮਹੀਨੇ ਹੋ ਚੁੱਕੇ ਨੇ ਤੇ ਕੋਈ ਸੁਣਵਾਈ ਨਹੀਂ ਹੋਈ। ਹੁਣ ਦੇਖੋ, ਜੇਕਰ ਜਥੇਬੰਦੀ ਦੇ ਇੱਕ ਕਿਸਾਨ ਯੂਨੀਅਨ ਦੇ ਆਗੂਆਂ ਦੀ ਕੋਈ ਸੁਣਵਾਈ ਨਹੀਂ, ਉਹਨਾਂ ਤੇ ਝੂਠੇ ਪਰਚੇ ਦਰਜ ਹੋ ਰਹੇ ਆ, ਤਾਂ ਆਮ ਜਿਹੜੇ ਲੋਕ ਹੈ ਉਹਨਾਂ ਦਾ ਥਾਣੇ ਕਚਹਿਰੀਆਂ ਵਿੱਚ ਕੀ ਹਾਲ ਹੋਵੇਗਾ? ਤਾਂ ਜਿਹੜੇ ਸਾਡੇ ਭਰਾ ਕਹਿੰਦੇ ਜੀ ਬਦਲਾਅ ਆਇਆ ਹੈ, ਤੇ ਜੇਕਰ ਇਹ ਬਦਲਾਅ ਹੈ ਤਾਂ ਫਿਰ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਉਹਨਾਂ ਦਾ ਜਿਹੜਾ ਹੈ ਰਾਜ ਕਿਸ ਤਰ੍ਹਾਂ ਦਾ ਹੋਵੇਗਾ? ਤਾਂ ਦੂਜੀ ਗੱਲ, ਕੁਝ ਲੋਕ ਜਿਹੜੇ ਹੈ ਫੇਸਬੁੱਕ ਤੇ ਬੇਵਜ੍ਹਾ ਕਿਸਾਨਾਂ ਨੂੰ ਨਿਸ਼ਾਨਾ ਬਣਾਉਂਦੇ ਨੇ ਕਿ ਕਿਸਾਨ ਜਿਹੜੇ ਹੈ ਹਰ ਰੋਜ਼ ਧਰਨਾ ਲਾ ਕੇ ਕਿਤੇ ਨਾ ਕਿਤੇ ਬੈਠ ਜਾਂਦੇ ਨੇ, ਰਾਹਗੀਰਾਂ ਨੂੰ ਪਰੇਸ਼ਾਨ ਕਰਦੇ ਨੇ। ਤਾਂ ਇੱਥੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਦੋ ਮਹੀਨੇ ਤੋਂ ਖੁਦ ਪਰੇਸ਼ਾਨ ਹੋ ਰਹੇ ਹਾਂ, ਪਰ ਕਦੇ ਕਿਸੇ ਰਾਹਗੀਰ ਨੂੰ ਪਰੇਸ਼ਾਨ ਨਹੀਂ ਕੀਤਾ, ਕਦੇ ਕੋਈ ਟ੍ਰੈਫਿਕ ਜਾਮ ਨਹੀਂ ਕੀਤਾ। ਸੋ ਹੁਣ ਉਹਨਾਂ ਫੇਸਬੁੱਕ ਵਾਲੇ ਜਿਹੜੇ ਵਿਦਵਾਨ ਹੈ ਸਾਡੇ ਭਰਾ, ਉਹਨਾਂ ਨੂੰ ਬੇਨਤੀ ਹੈ ਕਿ ਆਓ ਸਾਡਾ ਸਾਥ ਦੇਵੋ ਤੇ ਜੇਕਰ ਕੋਈ ਤੁਹਾਡੇ ਕੋਲ ਇਸ ਮਸਲੇ ਦਾ ਹੱਲ ਹੈ ਤਾਂ ਉਹ ਸਾਨੂੰ ਦੱਸੋ, ਕਿਉਂਕਿ ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਦੇ। ਹਰ ਰੋਜ਼ ਇੱਕ ਘੰਟਾ ਆਪਣੇ ਜ਼ਰੂਰੀ ਕੰਮ ਛੱਡ ਕੇ ਆਉਣਾ, ਕੋਈ ਦਸ ਕਿਲੋਮੀਟਰ ਤੋਂ ਆ ਰਿਹਾ ਹੈ, ਕਿਸੇ ਦਾ ਪਿੰਡ ਪੰਦਰਾਂ ਕਿਲੋਮੀਟਰ ਹੈ, ਕਿਸੇ ਦਾ ਵੀਹ ਕਿਲੋਮੀਟਰ ਹੈ, ਤਾਂ ਲਗਾਤਾਰ ਅਸੀਂ ਜਿਹੜਾ ਸ਼ਾਂਤਮਈ ਤਰੀਕੇ ਨਾਲ ਆਪਣਾ ਰੋਸ ਜ਼ਾਹਰ ਕਰ ਰਹੇ ਹਾਂ। ਕਈ ਲੋਕ ਜਿਹੜੇ ਆ ਜਦੋਂ ਕਿਤੇ ਵੱਡਾ ਧਰਨਾ ਲੱਗਦਾ ਹੈ ਤਾਂ ਉਹ ਅਕਸਰ ਆ ਕੇ ਇਹ ਗੱਲ ਆਖਦੇ ਨੇ ਕਿ ਜੀ ਸਾਡਾ ਕੀ ਕਸੂਰ ਹੈ। ਸੋ ਵੀਰੋ, ਤੁਹਾਡਾ ਕਸੂਰ ਇਹੀ ਹੈ ਕਿ ਤੁਸੀਂ ਨਿੱਜ ਸਵਾਰਥੀ ਹੋ ਗਏ। ਤੁਹਾਨੂੰ ਆਪਣਾ ਦੁੱਖ ਤਾਂ ਮਹਿਸੂਸ ਹੁੰਦਾ ਹੈ, ਆਪਣੀ ਪਰੇਸ਼ਾਨੀ ਤੁਹਾਨੂੰ ਪਰੇਸ਼ਾਨੀ ਲੱਗਦੀ ਹੈ, ਪਰ ਜੇ ਕੋਈ ਕਿਸਾਨ ਯੂਨੀਅਨ ਵਾਲੇ ਆਪਣੀ ਪਰੇਸ਼ਾਨੀ ਕਰਕੇ ਜਾਂ ਆਪਣੇ ਮਸਲੇ ਹੱਲ ਕਰਵਾਉਣ ਦੇ ਵਾਸਤੇ, ਆਪਣੀਆਂ ਜਾਇਜ਼ ਮੰਗਾਂ ਦੇ ਵਾਸਤੇ ਸੜਕ ਤੇ ਬੈਠੇ ਹੈ, ਉਹ ਤੁਹਾਨੂੰ ਬੁਰੇ ਲੱਗਦੇ ਹੈ।
ਤਾਂ ਜੇਕਰ ਜਥੇਬੰਦੀ ਦੇ ਆਗੂਆਂ ਨੂੰ ਬਿਨਾਂ ਕਿਸੇ ਗੁਨਾਹ ਦੇ ਖੱਜਲ ਖੁਆਰ ਕੀਤਾ ਜਾ ਰਿਹਾ, ਤਾਂ ਜਿਹੜਾ ਆਮ ਨਾਗਰਿਕ ਹੈ ਉਸ ਦਾ ਇਸ ਸਿਸਟਮ ਦੇ ਵਿੱਚ ਕੀ ਹਾਲ ਹੋਵੇਗਾ? ਕਿਉਂਕਿ ਬਿਲਕੁਲ ਜਿਹੜਾ ਇਹ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਾਂਗ ਹੀ ਸਭ ਕੁਝ ਹੋ ਰਿਹਾ ਹੈ, ਝੂਠੇ ਪਰਚੇ ਦਰਜ ਹੋ ਰਹੇ ਨੇ, ਕੋਈ ਸੁਣਵਾਈ ਨਹੀਂ ਹੋ ਰਹੀ। ਸੋ ਆਖਰ ਦੇ ਵਿੱਚ ਇਹ ਬੇਨਤੀ ਹੈ ਕਿ ਫੇਸਬੁੱਕ ਤੇ ਜਿਹੜੇ ਭਰਾ ਕਮੈਂਟ ਕਰਦੇ ਨੇ ਕਿਸਾਨਾਂ ਦੇ ਖਿਲਾਫ, ਸੋ ਜਦੋਂ ਕਦੇ ਕਿਸੇ ਨੂੰ ਆਪ ਪਰੇਸ਼ਾਨੀ ਹੁੰਦੀ ਹੈ ਫੇਰ ਮਹਿਸੂਸ ਹੁੰਦਾ ਹੈ। ਸੋ ਇਸ ਕਰਕੇ ਭਰਾਵੋ, ਸਾਡਾ ਕੋਈ ਮਕਸਦ ਨਹੀਂ ਕਿ ਅਸੀਂ ਕਿਸੇ ਰਾਹਗੀਰ ਨੂੰ ਪਰੇਸ਼ਾਨ ਕਰੀਏ, ਜਾਂ ਅਸੀਂ ਇੰਨੇ ਵਿਹਲੇ ਨਹੀਂ ਕਿ ਅਸੀਂ ਹਰ ਰੋਜ਼ ਟਾਈਮ ਕੱਢ ਕੇ ਇੱਥੇ ਆਈਏ। ਸੋ ਮੈਂ ਸਮਝਦਾ ਕਿ ਪ੍ਰਸ਼ਾਸਨ ਦੇ ਵਾਸਤੇ, ਸਰਕਾਰ ਦੇ ਵਾਸਤੇ ਬਹੁਤ ਸ਼ਰਮ ਦੀ ਗੱਲ ਹੈ ਕਿ ਹਰ ਰੋਜ਼ ਸਾਡੇ ਇਸ ਕੋਟਕਪੂਰਾ ਹਲਕੇ ਦੇ ਐਮ ਐਲ ਏ ਸਾਹਿਬ ਵੀ ਤਕਰੀਬਨ ਇੱਥੋਂ ਲੰਘਦੇ ਨੇ, ਹੋਰ ਵੀ ਵੱਡੇ ਛੋਟੇ ਆਫੀਸਰ ਲੰਘਦੇ ਨੇ, ਪਰ ਅੱਜ ਤੱਕ ਜਿਹੜਾ ਹੈ ਕਿਸੇ ਨੇ ਸਾਡੇ ਮਸਲੇ ਸੰਬੰਧੀ ਬਹੁਤੀ ਗੌਰ ਨਹੀਂ ਕੀਤੀ। ਸੋ ਜੇਕਰ ਇਸੇ ਤਰ੍ਹਾਂ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਲਦ ਜਥੇਬੰਦੀ ਵੱਲੋਂ ਕੋਈ ਵੱਡਾ ਫੈਸਲਾ ਲਿਆ ਜਾਵੇਗਾ, ਫਿਰ ਜਿਹੜਾ ਹੈ ਟ੍ਰੈਫਿਕ ਵੀ ਜਾਮ ਕੀਤਾ ਜਾਵੇਗਾ। ਸੋ ਵੱਡੇ ਪੱਧਰ ਤੇ ਕੋਈ ਰੋਸ ਧਰਨਾ ਉੱਥੇ ਜਿਹੜਾ ਉਹ ਪ੍ਰਦਰਸ਼ਨ ਕੀਤਾ ਜਾਵੇਗਾ। ਇਸ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਸਰਕਾਰ ਦੀ ਹੋਵੇਗੀ, ਪ੍ਰਸ਼ਾਸਨ ਦੀ ਹੋਵੇਗੀ, ਪਰ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਆਮ ਜਨਤਾ ਨੂੰ ਪਰੇਸ਼ਾਨ ਕਰੀਏ, ਕਿਉਂਕਿ ਲੋਕਾਂ ਦੇ ਹਰ ਕਿਸੇ ਦੇ ਬੜੇ ਰੁਝੇਵੇਂ ਹੈ, ਬੜੇ ਕੰਮ ਹੈ, ਸੋ ਇੰਨਾ ਕੋਈ ਵਿਹਲਾ ਨਹੀਂ। ਸੋ ਫੇਸਬੁੱਕੀ ਭਰਾਵੋ ਜਾਂ ਸਰਕਾਰਾਂ ਦੇ ਜਿਹੜੇ ਚਹੇਤੇ ਆ ਚਾਪਲੂਸ, ਸੋ ਉਹਨਾਂ ਨੂੰ ਇਹ ਬੇਨਤੀ ਹੈ ਕਿ ਐਵੇਂ ਕਿਸਾਨਾਂ ਨੂੰ ਜਿਹੜਾ ਹੈ ਨਿਸ਼ਾਨਾ ਨਾ ਬਣਾਇਆ ਕਰੋ। ਸੋ ਬਾਕੀ ਭਾਰਤੀ ਕਿਸਾਨ ਯੂਨੀਅਨ ਫਤਿਹ ਜਥੇਬੰਦੀ ਜਿਹੜੀ ਹੈ ਉਹ ਹਰ ਵਰਗ ਦੇ ਲੋਕਾਂ ਦੇ ਨਾਲ ਹਰ ਸਮੇਂ ਖੜ੍ਹਦੀ ਹੈ। ਤੇ ਇਹ ਗੱਲ ਵੱਖਰੀ ਹੈ ਕਿ ਅਸੀਂ ਛੇਤੀ ਕੀਤੇ ਕਦੇ ਧਰਨਾ ਨਹੀਂ ਲਾਉਂਦੇ। ਜਦੋਂ ਬਿਲਕੁਲ ਸਿਰ ਤੋਂ ਪਾਣੀ ਲੰਘਦਾ ਤੇ ਜਦੋਂ ਸਾਨੂੰ ਲੱਗਦਾ ਵੀ ਕੋਈ ਸੁਣਵਾਈ ਨਹੀਂ, ਤਾਂ ਉਸ ਸਮੇਂ ਜਿਹੜਾ ਹੈ ਧਰਨਾ ਲਾਉਣਾ ਸਾਡੀ ਮਜਬੂਰੀ ਬਣ ਜਾਂਦੀ ਹੈ। ਸੋ ਆਸ ਹੈ ਕਿ ਇਹ ਜਿਹੜਾ ਮਸਲਾ ਹੈ, ਝੂਠਾ ਪਰਚਾ ਜਿਹੜਾ ਹੈ, ਇਸ ਨੂੰ ਪ੍ਰਸ਼ਾਸਨ ਜਲਦ ਰੱਦ ਕਰੇਗਾ ਤਾਂ ਕਿ ਅਸੀਂ ਜਿਹੜਾ ਹੈ ਆਪਣੇ ਜ਼ਰੂਰੀ ਕੰਮ ਧੰਦੇ ਕਰ ਸਕੀਏ। ਹਰ ਰੋਜ਼ ਇੱਥੇ ਆਉਣਾ, ਤੇਲ ਫੂਕ ਕੇ ਸਮਾਂ ਬਰਬਾਦ ਕਰਨਾ, ਸੋ ਇਹ ਕਿਸੇ ਦਾ ਜੀਅ ਨਹੀਂ ਕਰਦਾ। ਜਿਹੜੇ ਸਾਡੇ ਕਿਸਾਨ ਯੂਨੀਅਨ ਦੇ ਆਗੂ, ਖਾਸ ਤੌਰ ਤੇ ਸਾਡੇ ਭਰਾ ਸਰਦਾਰ ਅਮਰੀਕ ਸਿੰਘ ਭੁੱਲਰ ਮੱਤਾ, ਬਲਾਕ ਪ੍ਰਧਾਨ ਜੈਤੋ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਮੋਰਚਾ ਚੱਲ ਰਿਹਾ, ਉਹਨਾਂ ਦਾ ਵੀ ਧੰਨਵਾਦ। ਜਿਹੜੇ ਜਥੇਬੰਦੀ ਦੇ ਆਗੂ ਸਹਿਬਾਨ, ਪਿੰਡ ਇਕਾਈਆਂ ਦੇ ਮੈਂਬਰ ਸਹਿਬਾਨ ਹਰ ਰੋਜ਼ ਲੰਮੇ ਸਮੇਂ ਤੋਂ, ਤਕਰੀਬਨ ਦੋ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਹੈ, ਜਿਹੜੇ ਹਾਜ਼ਰੀ ਭਰਦੇ ਨੇ, ਆਪਣੀ ਡਿਊਟੀ ਲਾਉਂਦੇ ਨੇ, ਉਹਨਾਂ ਦਾ ਵੀ ਧੰਨਵਾਦ। ਸੋ ਸ਼ੁਕਰੀਆ ਜੀ। ਵਾਹਿਗੁਰੂ ਮਿਹਰ ਕਰੇ ਕਿ ਸਭ ਨੂੰ ਇਨਸਾਫ ਮਿਲੇ, ਕਿਸੇ ਨੂੰ ਵੀ ਇਸ ਤਰ੍ਹਾਂ ਖੱਜਲ ਖੁਆਰ ਨਾ ਹੋਣਾ ਪਵੇ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।